ਵਾਲੀ ਕੱਢੀ ਆ ਕੱਚੀ ਬੈਸੂ ਆ, ਲੈ ਸੱਟ ਕੇ ਲਾ ਲਾ।
ਮੈਂ ਨਵਾਂ ਸਾਲ ਆ ਯਾਰ, ਅਗਲੇ ਨਾਲ ਗੱਲ ਹੋਈ
ਸਾਲਾ ਬੋਲੀ ਕਰਾ ਕਰ ਪੱਕਾ ਮੁੱਲਾ ਮਾ ਕੋ ਤੂੰ ਕਹਿਣਾ ਪੱਕਾ ਬਸ।
ਬਤਾ ਯਾਰ।
निकलो ये तुरवैये तुरवैये रहा।
ਆ ਮਰ ਜਾਂਗੇ ਜਮੇ ਹੀ।
ओ तोड़िए भाई।
ਤੂੰ ਗੱਬਣ ਮੈਂ ਭੈਣ ਦੀ ਲਈ ਐ, ਪਰਸੋਂ ਚੌਥੇ ਦਾ ਲਈ ਐ, ਕੱਲ ਵਿਆਹ ਵੀ ਗੇੜਾ ਦੇ ਕੇ ਵਿਆਹ।
ਕਿਵੇਂ ਫਿਰ?
ठंड भी मान।
ਹੋਰ ਆ ਘੱਟ ਤੇ ਠੰਡ ਤਾਂ ਹੁਣ ਠੰਡ ਹੀ ਮੰਨੂਗੀ, ਹੋਰ ਕਿੰਨੇ।
ਜਾਇਜ਼ ਕਰਕੇ ਕਹਿ ਵੀ ਮੰਗੇ ਆਏ ਆ, ਬੱਚਾ ਛੱਡ ਦੇ। ਮੈਂ ਤੂੰ ਭਰਾਂਗਾ, ਮੇਰੀ ਗੱਲ ਸੁਣ ਲੈ, ਉਹਨਾਂ 'ਚ ਕੋਈ ਫਾਇਦਾ ਨਹੀਂ, ਦੋ ਘੱਟ ਲੈ ਜਾ, ਇੱਕ ਘੱਟ ਲੈ, ਫਾਇਦਾ ਨਹੀਂ। ਤੂੰ ਮੈਂ ਉਹੀ ਜਿਹੀ ਗੱਲ
ਮੈਂ ਤਾਂ ਕਹਿ ਦਿੱਤਾ ਤੈਨੂੰ ਯਾਰ ਚੰਗਾ। ਉਹ ਪਰ ਕਰਿਆ ਸੀ ਕਿੰਨੇ ਦੀ?
ਉਹ ਯਾਰ ਤੂੰ- ਨਹੀਂ।
ਮੈਂ ਕਿਹਾ ਪੂਰੇ ਦੀ। ਮੈਨੂੰ ਕਹਿੰਦਾ ਪਹਿਲਾਂ ਪੁੱਛ।
ਫੇਰ ਹੁਣ ਜ- ਇੱਕ ਘੱਟ ਲੱਖ ਦੀ ਫਿਰ ਪੂਰੀ ਹੋ ਜੂ, ਦੋ ਘੱਟ ਲੱਖ ਦੀ ਪੂਰੀ ਹੋ ਜੂ, ਐ ਥੋੜੋ ਹੋ।
ਜਾਂ ਪੰਜ ਘੱਟ ਲੱਖ ਦੀ ਲੈ ਜਾ।
आगे और तोड़ता ही नहीं मैं यार, उससे क्या
ਤੋੜ ਨੂੰ ਦਸ ਹਰੀ ਤਾਂ ਤੋੜਤੀ ਯਾਰ, ਹੁਣ ਮੈਂ ਤੁਹਾਨੂੰ ਲੈਣੀ ਲੈਣਾ ਨਹੀਂ ਨਹੀਂ ਨਾਲ ਯਾਰ।
चल कोई बात नहीं।
ਫਿਰ ਕਿੱਡੀ ਕੁ ਬਾਟ ਜੇ ਤੁਹਾਨੂੰ ਉੱਥੇ ਜਾਂਦੀ ਨਹੀਂ ਤੁਸੀਂ, ਹੁਣ ਕਿੰਨੀ ਕੁ ਦੇ ਤਿੰਨ ਵਾਰੀ ਮੈਂ ਤੋੜਤੀ।
ਵੀਡੀਓ ਤਾਂ ਇਹਨਾਂ ਦੇ ਰਹਿੰਦੇ। ਨਹੀਂ ਯਾਰ ਮੰਗੇ ਯਾਰ ਨਾ ਨਾ ਵੀਰ,
ਨਾ ਬੋਲੀ ਨਾ ਹੁਣ। ਨਵਾਂ ਸਾਲ ਆ, ਮੇਰਾ ਨਵਾਂ ਸਾਲ ਆ, ਨਵਾਂ ਸਾਲ ਆ, ਮੈਂ ਤੇਰਾ ਹੱਥ ਹੱਥ ਫੜਿਆ ਪ੍ਰਮਾਤਮਾ ਮੈਨੂੰ ਵੀ ਆਪਦੀ ਕਸਮ, ਛੱਡ ਬੱਚਾ ਯਾਰ।
ਬਾਲੇ ਘੱਟਦੇ ਆ, ਬਾਲੇ ਘੱਟਦੇ ਆ, ਵਾਲੀ ਗੱਲ ਆ, ਘੱਟਦੇ। ਕੱਲ੍ਹ ਦਾ ਮੈਂ ਲਈ ਕੱਲ ਮੈਂ ਲਈ, ਘੱਟਦੀ ਆ ਕੱਲ੍ਹ।
ਬੱਗੇ ਛੱਡੀ।
ਬੱਚਾ ਤਾਂ ਛੱਡਦਾ ਕੱਲ ਹੀ ਮੈਂ ਲਈ ਘੱਟਦੀ ਆ।
ਆਪਦੀ ਉੱਚੀ ਲਈ ਵੀ ਐ।
ਆਪ ਉੱਚੀ ਲਈ।
ਕੀ ਕਰੇਗਾ?
ਹਾਂ ਬਸ।
ਉਹ ਲੈ ਫੇਰ ਨਹੀਂ ਮੰਗਿਆ ਉਹ।
ਛੱਡ ਬੱਚਾ। ਇੱਕ ਮਿੰਟ, ਇੱਕ ਇੱਕ ਮਿੰਟ ਦਾ ਉਹ ਗੱਲ ਤਾਂ ਸੁਣ
ਉਹ ਗੱਲ ਨਹੀਂ ਕਰਦੇ ਤੁਸੀਂ ਯਾਰ, ਹੋਰ ਕੀ ਨਹੀਂ।
ਜਾ ਮੈਂ ਕਿਹਾ ਯਾਰ ਛੱਡ ਬਸ।
ਨਹੀਂ ਨਹੀਂ ਉਹ
ਉਹ ਜਾ ਯਾਰ, ਉਹ ਪਹਿਲਾਂ ਗੱਲ ਤਾਂ ਦਸ ਜਾਣੇ ਹੋ ਜਾਓ ਹੁਣ।
ਯਾਰ।
ਆਸ ਤੇ ਗੱਲ ਪਤਾ ਕੀ ਹੈ?
ਇੱਧਰ ਇੱਧਰ ਉੱਧਰ ਹੋ ਜਾਓ।
ਬੱਚਾ ਬੱਚਾ ਤਾਂ ਲਾ
ਮਾਰੋ।
ਗੱਲ ਤਾਂ ਸੁਣ ਲਾ।
ਜਮੇ ਨਹੀਂ ਸੁਣਨੀ, ਉਰੇ ਆ ਵੀ।
ਸੁਣ ਲੈ ਯਾਰ, ਗੱਲ ਤਾਂ ਸੁਣ ਲੈ।
ਜਮੇ ਨਹੀਂ ਸੁਣਨੀ।
ਤੇਰੀ ਕਸਮ।
ਇੱਕ ਰੁਪਈਏ ਦੀ ਵੀ ਨਹੀਂ ਸੁਣਨੀ, ਇੱਕ ਰੁਪਈਏ ਦੀ ਵੀ ਨਹੀਂ ਸੁਣਨੀ।
ਕਸਮ ਵਾਲੀ ਗੱਲ ਆ ਯਾਰ, ਬਾਲੇ ਘੱਟਦੀ ਅਸਲੀ ਗੱਲ ਨਹੀਂ।
अब छोड़ भैया ना।
ਉਹ ਯਾਰ ਗੱਲ ਆ ਕੋਈ, ਉਰੇ ਆ ਯਾਰ। ਉਹ ਹੈਲੋ, ਬੱਚਾ ਛੱਡਣਾ ਜਾਂ ਤੁਰਨਾ? ਬੱਚਾ ਛੱਡੋ, ਛੱਡ ਦੇ ਬੱਚਾ ਸੀਰੇ। ਖਾਨ ਸਾਹਿਬ।
ਬਾਨੂ ਹੋ ਜਾਣ ਤੋਂ ਪਹਿਲਾਂ ਤੁਹਾਨੂੰ ਅਰੇ ਹੋਏ ਸਾਈਡ ਪਾਸਾ ਸਾਈਡ ਖੁੱਲਾ ਕਰ ਲੈ ਇੱਧਰ ਨੂੰ।
ਮੈਂ ਇਸ ਖਰੀ ਨਿਕਲੂਗੀ।
अबे पास तो।
ਓ ਯਾਰ ਤੁਸੀਂ ਦੇ ਪਾਸ ਕਰਕੇ ਲੈਣੀ ਹੈ, ਛੱਡਦੀ ਪਹਿਲਾਂ ਹੀ ਨਾ ਲੱਗ ਜਾ ਕਰ, ਪਾਸ ਕਰਕੇ ਲੈਣੀ ਹੈ, ਤੂੰ ਤੁਰ ਪਈ।
ਉੱਪਰ ਗੇੜਾ ਦੇ ਕੇ ਸੂਪ ਪੈਂਦੀ ਆ
ਥੱਲਾ ਦੇ ਬੜੀ।
ਖਾਨ ਸਾਹਿਬ ਦੇਖ ਬਈ।
क्या पता कि
ਦੇਖ।
ਬਸ ਰਹਿਣ ਦੇ ਓਏ, ਕਿ ਖੁਸ਼ ਆ।
ਉਹ ਜਿਹੜੀ ਗੱਲ ਮੈਂ ਕਹਿੰਦਾ ਨਾ, ਉਹ ਤੂੰ ਇੱਕ ਮਿੰਟ ਯਾਰ ਪਿੱਛੇ ਹਟ ਜਾ, ਮੈਂ ਬੋਲਣਾ, ਤੂੰ ਪਿੱਛੇ ਰਹਿ। ਆ ਮਾੜਾ ਜਿਹਾ ਦੇਖ।
ਬੱਚਾ ਦਾ ਪਲਾ ਦੇਣ ਤੈਨੂੰ, ਕੋਈ ਨਹੀਂ ਕਰਦੇ।
ਬੱਚਾ ਪਲਾ ਦੇ।
ਕਰ ਕਰ ਬੱਚਾ ਨੇੜੇ ਕਰ, ਮੁੜ ਕੇ ਹਿਲਾ ਨਾ ਦੇਵੇ।
ਹਾਂ, ਬੱਚਾ ਬੁਲਾ ਦੇ, ਕੋਈ ਨਹੀਂ।
ਫਿਰ ਕੀ ਕਹਤਾ ਹੁਣ?
ਗੱਲ ਨਹੀਂ ਹੈਗੀ, ਲੱਗ ਜੂਗੀ, ਕੋਈ ਚੱਕਰ ਨਹੀਂ ਤਾਂ ਪਤਾ ਕੀ ਰਾਤ ਅਗਲੇ ਦੇ ਘਰੇ ਸੂਗੀ, ਬੁੱਟਾਂ ਦੇ ਘਰੇ ਉਵੇਂ ਘੁਮਾਇਸ਼ ਪਾ ਲੈਂਦੇ।
पिंड कौन सा था?
ਇਹ ਕਿਹੜਾ ਮੈਂ ਦੇਖ ਕੇ ਲੈਂਦਾ?
ਭਾਈ ਰੂਪਾ, ਇਹਦਾ ਬੰਦੇ ਆਪਦੇ ਆ ਬਾਈ।
ਇਹਦਾ ਕੱਲਾ ਥਾਂ ਦੇਖ ਕੇ ਲੈਂਦੇ, ਕਿਹੜਾ ਮੈਂ ਥਾਣ ਇਹਨਾਂ ਦੇ ਕੰਮ ਦਾ।
ਹਾਂ ਬਸ ਉਹੀ ਤਾਂ ਆਖੀ ਜਾਂਦੇ।
ਮੁਰਾਦਾਬਾਦ ਦੇ ਬਸ ਬਸ ਕੋ ਜਿਹੜੇ।
एक एक साइड बहुत
ਤੂੰ ਟੇਢਾ ਖੜਾ ਤੈਨੂੰ ਤਾਂ।
ਮਾਰ।
ਸਾਡੇ ਉੱਤੇ ਢੱਕਦਾ ਤੇ ਉੱਤੇ ਢੱਕ ਗਿਆ।
ਫੋਨ ਤਾਂ ਮੰਗਾ ਬੜਾ ਮੋਟਾ ਚੜਾਉਣੇ ਬਾਅਦ ਚ।
ਹਾਂਜੀ।
ਫੋਨ ਤਾਂ
ਉਹ ਗੱਲ ਤਾਂ ਸੁਣ ਉਰੇ ਪਹਿ- ਪਹਿਲਾਂ ਮੇਰੀ ਗੱਲ ਸੁਣ ਉਰੇ ਆ। ਆਏ ਹੱਥ ਆਏ ਡਿੱਗਦੇ ਆ, ਡਿੱਗਦੇ ਆ। ਮੈਂ ਬੱਗੇ ਮੰਨ ਲੈ ਕਰ, ਬੱਗੇ ਮੇਰੀ ਰੱਖ ਬੱਗੇ।
ਅੱਗੇ ਖਰਾਬ ਹੋ ਗਈ।
ਉਹ ਇੱਕ ਮਿੰਟ, ਤੂੰ ਟਿਕ ਕੇ ਨਹੀਂ ਖੜ ਸਕਦਾ।
ਰਹਿਣ ਤੇ ਰਹਿਣ ਤੇ, ਕੋਈ ਨਹੀਂ।
ਬੱਗੇ ਰੱਖ ਲੈ।
ਵੇਚ ਲਾਂਗੇ।
ਮੇਰਾ ਭਾਈ।
ਰਹਿਣ ਦੇ।
ਬੱਗੇ ਵੀਰ ਬਣ ਕੇ।
ਨਹੀਂ ਨਹੀਂ, ਲੈ ਜਾ ਲੈ ਜਾ, ਨਹੀਂ ਜਾਂਦੇ ਨੂੰ ਲੈ।
ਜਾ,
ਉਹ ਨਹੀਂ ਮੈਂ
ਓਏ ਪੱਕੇ ਬੰਦੇ ਆ ਯਾਰ ਇਹ ਕੋਈ ਬੱਗੇ ਰੱਖ ਲੈ।
ਘੱਟ ਦੇ ਬੜੇ ਯਾਰ ਮੈਂ ਯਾਰ।
ਬੱਗੇ ਰੱਖ ਲੈ।
ਘੱਟ ਦੀ ਆ ਬਈ ਯਾਰ।
ਮੇਰਾ ਉਹ ਗਰੀਬ ਬੰਦਾ।
ਘੱਟ ਦੀ ਆ ਬਈ।
ਇਹ ਵੀ ਗਰੀਬ ਬੱਗੇ ਗਰੀਬ। ਉਹ ਨਹੀਂ ਨਹੀਂ ਯਾਰ।
ਉਤਲੇ ਉਤਲੇ ਛੱਡ ਦੇਣਾ ਬੱਸਾਂ ਚੱਲਦੀਆਂ ਚੰਗੀ ਲੱਗਦਾ ਹੱਸਦੀ ਗੱਲ, ਉਤਲੇ ਉਤਲੇ ਛੱਡ ਦੇਣਾ ਚੰਗੀ ਲੱਗਦਾ ਫੜ ਕੇ।
ਬੱਤਰੀ ਮਰਜ਼ੀ
छोड़ यार, सेठ मातो खाली।
ਮੰਨ ਲੈ।
ਲੱਗ ਆਖੇ ਲੱਗੀ ਜਾਂਦਾ।
ਬੱਗੇ ਮੰਨ ਲੈ।
ਮੰਗੇ ਆਖੇ ਲੱਗੀ ਜਾਂਦਾ।
कुड़ी के लिए हर कोई गुलाम हो जाता है।
ਫੇਰ ਕਿੰਦਾ
ਪੈਸੇ ਗਿਣ ਲੈ। ਆਈ ਕਰਦਾ ਜਦੋਂ ਮੈਂ ਕਰ- ਇੱਕ ਤੇਰੀ ਦੀਦ ਨੂੰ, ਤੇਰੇ ਪਿਆਰ ਨੂੰ ਮੈਂ ਇਸ ਦੇ ਪੈਸੇ ਛੱਡੇ ਆ, ਨਹੀਂ ਪੈਸੇ ਨਹੀਂ ਛੱਡਦੇ।
ਬੰਦਾ ਜਾਣਦਾ ਮੂੰਹ ਬੱਥੇ।
ਇਹ ਬ- ਸਾਰੇ ਬੰਦੇ ਪਿਆਰ ਵਾਲੇ ਆ।
साइड पूरी रखो।
ਆ ਆ ਆ ਆ ਇੰਨਾ ਬੁਰਾ ਗਾ ਜਿੰਨੀ ਆ
ਸਰਜਨ ਆਏ, ਸਿਵਲ ਸਰਜਨ।
ਜਿਹੜਾ ਪੈਸੇ ਵੀ ਘੱਟ ਹੋਏ ਨਾ।
ਅਗਲੇ ਦਿਨ ਇੰਨੇ ਇੰਨੇ ਤੇ ਬਿੱਲੇ ਇੰਨੇ ਇੰਨੇ ਵੱਡੇ।
ਉਹ ਬਾਈ ਜੇ ਤੂੰ ਵੀਡੀਓ ਵਿਖਾਈ ਮੈਂ ਚੋਕੇ ਲੈਂਦੇ ਆ।
ਨਹੀਂ। ਸੁਣ ਸੁਣ, ਤੂੰ ਆ ਭਰਾ, ਤੂੰ ਆ ਕਾਰੋਬਾਰੀ, ਤੇਰੀ ਮੈਂ ਬਾਅਦ ਚ ਛੱਡਾਂ ਉਹਦੇ ਚ ਕੋਈ ਫਾਇਦਾ? ਜੇ ਮੈਂ ਤੈਨੂੰ ਪੁੱਛ ਲੂੰ ਉਹ ਚੰਗਾ ਜਾਂ ਮਾੜਾ?
ਮੈਂ ਕਹਿੰਦਾ ਜੇ ਖੋਟੀ ਤੇ ਮੇਰੀ ਛੱਡ ਦੇ।
ਕਹਿ ਫਿਰ ਵੀ ਇੰਨੇ ਦੀ ਦੇਣੀ, ਕਹਿ ਦੇ ਗੱਲ ਕੋਈ।
ਤੋਰ ਕੇ ਹਾਲ ਫੜੀ, ਮੈਂ ਮੈਂ ਕੱਢ।
ਕਹਿ ਗੱਲ।
ये गाँव को लेके जा रही आप।
ਗੇੜਾ ਦਬਾਉਂਦਾ।
ਗੁਰੂ ਸਿੱਖ ਬੰਦਾ ਤੂੰ।
ਬੱਚਾ ਜਿਹਾ ਉੱਥੇ ਖੜਾ ਕਿੱਧਰ ਲੈ ਗਿਆ?
ਵੇਖ ਕਰਾਂ।
ਚੱਲ ਮਾੜਾ ਲਾਉਣਾ ਚੰਗਾ ਮਾੜਾ।
ਹਾਂ, ਅੰਦਰ ਲੈ ਕੇ ਜਾਂਦਾ ਉਹ ਬੱਚੇ ਦਾ, ਇੱਧਰ ਬੰਨਦਾ ਉਹ ਅੰਦਰ ਲੈ ਕੇ।
ਇੱਧਰ ਦੀ ਲਿਆ ਕੇ ਬੰਦ ਅਬੇ ਮਾਲ।
ਇੱਕ ਮੰਡੀ ਜਾਣਾ, ਇੱਕ ਮੰਡੀ।
ਮੇਰੀ ਬਾਤ ਸੁਣ ਲੈ ਅੰਕਲ।
ਕਹਿ ਯਾਰ ਕੋਈ ਗੱਲ ਕਹਿ ਤੂੰ, ਉਹ- ਉਹਨੇ ਆਪਦੀ ਗੱਲ ਕਹੀ ਜਾਣੀ ਆ।
ਕਹੀ ਜਾਣ, ਮੈਂ ਤਾਂ- ਮੈਂ- ਮੈਂ ਤਾਂ ਕੋਈ
ਹਾਂ, ਤੂੰ ਇਹਨੂੰ ਐਂ ਕਹਿ ਵੀ ਇੰਨੇ ਦੀ ਦਿੰਦਾ।
ਇੱਕੋ ਟਾਟਾ ਪਾਟਾ।
ਟਾਟਾ ਬਾਟਾ।
ਇੱਕ ਨੱਬੇ ਦੇ ਥਾਂ ਲਾ।
ਨਹੀਂ, ਜਾਇਜ਼ ਮੁੱਲ ਨਾ ਮੈਂ ਇਸ ਦੇ।
ਜੈ ਜੀ ਮੰਗਿਆ ਅੰਕਲ, ਜੈ ਜੀ ਭਰਾ ਮੰਗਿਆ।
ਜੇ ਤਾਂ ਤੂੰ ਭਾਈ ਆ ਤਾਂ ਮੈਂ ਮੈਂ ਇਹ ਨਹੀਂ ਕਹਿੰਦਾ ਵੀ ਤੂੰ ਘੱਟ ਦੇ। ਜੇ ਤੈਨੂੰ ਪਉ- ਜੇ ਉਹੀ ਮੰਗੀ ਜਾਣੇ ਆ ਪੈਸੇ ਤਾਂ ਹਰ ਹਾਲਤ ਮੰਗੀ
ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਇੱਕ ਮੈਂ ਤੈਨੂੰ ਮੇਰੀ ਗੱਲ- ਮੇਰੀ ਗੱਲ ਸੁਣ ਲੈ।
ਹਾਂ।
ਝੋਟੀ ਤੈਨੂੰ ਪਹਿਲੀ ਦੇਣ ਲੱਗਿਆ, ਠੀਕ ਆ? ਦੋ ਇਲੈਕਸ਼ਨ ਲੜ ਲੈ ਬਿਨਾਂ ਸਰਪੰਚੀ ਤੋਂ। ਜੇ ਝੋਟੀ ਵੀਹ ਤੋਂ ਬਾਹਰ ਚੱਲੇ ਤਾਂ ਅਗਲੇ ਗਲੇ ਪਸ਼ੂ ਲੈ ਕੇ ਜਾਈ, ਵੀਡੀਓ ਤੇ ਮੰਗੇਗਾ ਵੀ ਤੂੰ ਕਹੇਂਗਾ ਸਰਪੰਚਾ ਜਿਹੜਾ ਕਿਹਾ ਸੀ ਉਹੀ ਨਿਕਲਿਆ।
ਹਾਂ ਲੈ ਗੱਲ ਸੁਣ ਲੈ ਸਰਪੰਚ ਵੀਰ, ਮੈਂ ਗੱਲ ਪਤਾ ਕੀ ਕਹਿੰਦਾ?
ਹਾਂ।
ਇੱਥੇ ਆਪਣੇ ਮੂੰਹ 'ਚ ਦੁੱਧ, ਜਦੋਂ ਬਾਲਟੀ 'ਚ ਦੁੱਧ ਆਉਂਦਾ ਨਾ ਉਦੋਂ ਕੁਝ ਨਹੀਂ ਆਉਂਦਾ।
ਇੱਕ ਹੋਰ ਸੁਣ, ਇੱਕ ਹੋਰ ਸੁਣ, ਆਥਣ ਦੀ ਤੈਨੂੰ ਮੈਂ ਚਵਾਈ ਵਿਖਾ ਦਿੰਨਾ ਵੀ ਮੱਝ ਕਿੱਥੇ ਫਸੀ ਸੀਗੀ। ਮੈਂ ਬਾਈ ਜੀ ਕਿਤੇ ਐ ਨਹੀਂ ਨੁਕਸਾਨ ਨਹੀਂ ਕੀਤਾ, ਬੋਲੇ ਚ ਲਿਆ ਕੇ ਵਿਕੇ ਨਾ ਵਿਕੇ, ਠੀਕ ਹੈ ਨਾ? ਮੈਂ ਆਣਾ ਹੁੰਨਾ ਵੀ ਸੋਨਾ ਹੀ ਰਵੇ ਅਗਲੇ ਦਾ।
ਕਿਹੜਾ ਪਿੰਡ ਆ ਵੀਰ ਦਾ?
ਆਪਣਾ ਭਾਗ ਸਿੰਘ ਵਾਲਾ ਪਿੰਡ ਆ, ਫਰੀਦਕੋਟ ਜ਼ਿਲ੍ਹਾ।
ਇਹਨੂੰ ਤਾਂ ਮੈਂ ਜਾਣਦਾ ਬੰਦੇ ਨੂੰ, ਆਪਾਂ ਪਹਿਲੀ ਵਾਰੀ ਮਿਲੇ।
ਕੋਈ ਗੱਲ ਨਹੀਂ ਭਾਈ ਯਾਰ, ਤੂੰ ਮੈਂ ਲਾਇਆ।
ਫਿਰ ਮੈਨੂੰ ਇਹ ਕਹਿ- ਯਾਰ ਆਪਾਂ ਪੈਸੇ ਨਗਦ ਕੋਈ ਇਹੋ ਜੀ ਨਹੀਂ।
ਬਸ ਤੂੰ ਮੈਂ ਤੈਨੂੰ ਹਾਂ ਤੂੰ ਕਹਿਣਾ ਹੁਣ ਤਾਂ।
ਮੈਨੂੰ ਜਾਇਜ਼ ਗੱਲ। ਸਰਪੰਚਾ ਬਾਲਗਾ ਬਾਲਗਾ ਗੱਲ ਪੱਚੀ ਦੀ ਕਰਦੇ, ਪੱਚੀ ਦੀ ਕਰਦੇ।
ਤੂੰ ਕਹਿਣਾ ਹੁਣ ਤੇਰਾ ਹੀ ਪਤਾ ਲੱਗੇ ਮੈਂ ਤੂੰ ਕੀ ਕਹਿਣਾ ਹੈ। ਮੈਂ ਵੀ ਨਹੀਂ ਮੰਗੀ ਸੀ, ਜਿੱਥੇ ਤੂੰ ਝੇਡਾਂ ਕਰਦਾ ਉੱਥੇ ਤਾਂ ਮੈਂ ਵੀ ਨਹੀਂ ਮੰਗੀ।
ਕੋਰਸ ਸੇ ਸਹੀ ਰਹੀ। नब्बे कह तो दिए खान साहब तेरे सामने।
ये तीस के लिए।
आ जाना, आ जा।
ਕੋਈ ਇਹ ਮਗਰ ਹਾਂ, ਗਾੜੀ ਜੇ ਗਾੜੀ ਉੱਥੋਂ ਸਾਰੀ ਝੋਲੀ।
वो गाड़ी तू देख के लेनी है। ਸੁਣ ਸਰਪੰਚਾ।
ਚੰਗੀ ਲੱਗੇ ਤਾਂ।
ਸਰਪੰਚਾ ਸੁਣ ਤੂੰ।
ਠੀਕ ਹੈ ਨਾ?
ਤੂੰ ਮੈਨੂੰ ਐ ਕਹਿ ਵੀ ਮੰਗੇ ਆਏ।
ਉਹ ਵੇਚਣ ਵਾਲੇ ਹਾਂ।
ਵੇਚਣ ਵਾਲੀ ਸਰਪੰਚਾ ਐ ਕਹਦੇ ਜਾਰੀ ਬਣੇ, ਐ ਕਹਿ ਵੀ ਐ ਵੇਚਣੀ।
ਬਸ ਇੱਕ ਮਾਝੀ ਦੀ ਵਿੱਚ।
ਜੇਤ ਬਾਹਲਾ ਕੰਮ ਉੱਚਾ।
ਜੇਤ ਨਹੀਂ ਬਾਈ ਜੀ, ਝੋਟੀ ਵੇਖ ਯਾਰ, ਦੋ ਪੇਟੀਆਂ ਤੋਂ ਤਾਂ ਨੂੰ ਆ ਹੁਣ।
ਸਰਪੰਚਾ, ਗੱਲ ਇਹ ਆ, ਦੋ ਪੇਟੀਆਂ ਦਾ ਮੂੰਹ ਬਹੁਤ ਵੱਡਾ, ਅਗਲਾ ਬਾਹਲੇ ਤਰਫ ਤੋਂ ਚੰਗੀ ਕਰਕੇ ਲੈਂਦਾ ਜਿਹੜੀ ਦੋ ਵਾਲੀ ਆ।
ਇਹ ਬਾਹਲੇ ਤਾਂ
ਖਰੀ ਕਰਕੇ ਲੈਂਦਾ। ਇਹਦੀ ਅਗਾੜੀ ਕਹੇ ਜੀ ਆ, ਪਛਾੜੀ ਕਹੇ ਜੀ ਆ।
ਬਾਈ ਜੀ,
ਵੀਰ ਮੈਂ ਮੈਂ ਸਰਪੰਚ ਸੁਣ।
ਇੱਕ ਸੁਣ।
ਸੁਣ।
ਕਸਮੀ ਗੱਲ ਆ, ਇਹਦੇ ਵੀ ਆਹ ਕੁਛ ਸੀਗਾ ਆ ਵੀ ਚਵਾਈ ਹੋਣ ਲੱਗ ਗਈ, ਤੈਨੂੰ ਵੀਡੀਓ ਖਾ ਦਿੰਦੇ ਇਹਦੀ ਵੀ। ਭਲਾ ਇਹ ਤਾਂ ਬਾਈ ਰਹੂਗੀ।
ਗੱਲ ਨਾਲ ਸਹਿਮਤ ਆ ਬਾਈ, ਪਰ ਜਿਹੜੀ ਸੀਸਾ ਮੂਹਰੇ ਉਹ ਤਾਂ ਦੀਦਾ ਨਾ।
ਬਾਈ ਜੀ ਹੋ ਤਾਂ ਰਹੂਗੀ।
ਗੱਲ ਸੁਣ ਸਰਪੰਚਾ, ਬਾਹਲੀਆਂ ਗੱਲਾਂ 'ਚ ਤੈਨੂੰ ਕੋਈ ਫਾਇਦਾ ਨਹੀਂ।
ਉਹ ਦੱਸ ਦੂ ਤੈਨੂੰ ਅਸੀਂ ਤਾਂ
ਤੀਹ ਦੇ ਤੀਹ ਦੀ।
ਨਾ ਬਾਈ, ਮੈਂ ਵੀ ਨਹੀਂ ਮੰਗੀ।
ਸੁਣ।
ਹਾਂ ਹਾਂ।
ਤੂੰ ਨਹੀਂ ਮੰਗੀ, ਕਿੰਨੇ ਕੁ ਦੀ ਮੰਗ ਲਈ ਜਿਹੜੀ ਤੂੰ ਜਿਹੜੀ ਮੰਗੀ ਨਹੀਂ ਹਲੇ ਤੱਕ?
ਹਾਂ ਹਾਂ, ਮੰਗੀ ਨਹੀਂ ਮੈਂ ਤਾਂ, ਕਸਮੀ ਗੱਲ ਆ, ਨਹੀਂ ਮੰਗੀ ਬਾਈ ਮੈਂ ਜਾ ਕੇ।
ਉਹ ਦੱਸ ਫਿਰ ਕੀ ਕਹਿੰਦਾ?
ਮੈਂ ਤਾਂ ਕਹਿ ਤਾ ਤੁਸੀਂ ਤੂੰ ਕਹਿਣਾ ਯਾਰ ਬਾਈ ਤੇਰਾ।
ਐਂ ਕਹਦੇ ਲਾਸਟ ਕਹਦੇ ਮੈਨੂੰ ਇੱਕ ਗੱਲ।
ਅਸੀਂ ਕਹਿੰਦੇ ਯਾਰ ਡੂਢ ਤੋਂ ਥੱਲੇ ਅੱਗੇ ਰਾਹ ਪਾ ਸਾਨੂੰ।
ਨਹੀਂ ਬਾਈ, ਨਹੀਂ ਪੈਣਾ।
ਗੱਲ
ਹਾਂ, ਗੱਲ ਨਹੀਂ ਫਿਰ।
ਚਲੋ।
डेढ़ को करिया मंगाई।
ਕੌਣ?
ये डेढ़ का आ गया।
ਹੈ?